ਕੀਤਾ ਨਹੀਂ ਹਲੇ।
ਹੈ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ? ਹੈ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਹੈ।
ਅਮਰਤ ਨਾਂ ਦਾ ਬੱਚਾ ਅੱਜ ਕੱਲ੍ਹ ਪੂਰੀ ਦੁਨੀਆ ਤੇ ਛਾਇਆ ਹੋਇਆ ਹੈ। ਦੱਸ ਦਈਏ ਕਿ ਇਹ ਉਹੀ ਬੱਚਾ ਅਮਰਤ ਹੈ ਜਿਹੜਾ ਕੁਝ ਦਿਨ ਪਹਿਲਾਂ ਜਦੋਂ ਇੱਕ ਅਧਿਆਪਕ ਵੱਲੋਂ ਇਹ ਪੁੱਛਿਆ ਜਾਂਦਾ ਕਿ ਬੱਚੇ ਅੱਜ ਕੀ ਖਾ ਕੇ ਆਇਆ, ਤੇ ਬੱਚਾ ਵਿਸਰ ਭੋਲੇ ਦੇ ਵਿੱਚ ਇਹ ਦੱਸਦਾ ਹੈਗਾ ਕਿ ਅ, ਸਰ ਜੀ, ਮੈਂ ਕੁਝ ਨਹੀਂ ਖਾ ਕੇ ਆਇਆ, ਘਰੇ ਆਟਾ ਨਹੀਂ ਸੀ ਹੈਗਾ। ਇਸ ਚੀਜ਼ ਨੂੰ ਲੈ ਕੇ ਜਿਹੜੇ ਅਧਿਆਪਕ ਸਾਹਿਬਾਨ ਹੈ ਜਾਂ ਜਿਹੜੇ ਇਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ ਹੈ, ਉਹ ਟੀਚਰ ਵੱਲੋਂ, ਅਧਿਆਪਕ ਵੱਲੋਂ ਵੀਡੀਓ ਪਾਈ ਜਾਂਦੀ ਹੈ, ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਹੈ, ਪੂਰੇ ਵਿਸ਼ਵ ਦੇ ਵਿੱਚ ਵੀਡੀਓ ਜਾਂਦੀ ਹੈਗੀ ਹੈ, ਪੂਰੇ ਵਿਸ਼ਵ ਦੇ ਵਿੱਚ ਚਰਚਾ ਹੁੰਦੀ ਹੈ ਇਸ ਵੀਡੀਓ ਦੀ। ਸੋ ਇਸ ਚੀਜ਼ ਨੂੰ ਲੈ ਕੇ ਦੱਸ ਦਈਏ ਕਿ ਜਿਹੜਾ ਅਮਰਤ ਨਾਂ ਦਾ ਬੱਚਾ ਹੈਗਾ, ਇੱਕ ਪ੍ਰਾਇਮਰੀ ਸਕੂਲ ਦੇ ਵਿੱਚ, ਸਰ- ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦਾ ਹੈਗਾ। ਅਧਿਆਪਕ ਵੱਲੋਂ ਇੱਕ ਵਿਸਰ ਭੋਲੇ ਦੇ ਵਿੱਚ ਬਣਾਈ ਵੀਡੀਓ ਤੇ ਬੱਚੇ ਵੱਲੋਂ ਇਹ ਸ਼ਬਦ ਕਹਿਣੇ ਕਿ ਅੱਜ ਘਰ ਦੇ ਵਿੱਚ ਅ, ਸਰ ਜੀ ਆਟਾ ਨਹੀਂ ਸੀ ਹੈਗਾ। ਇਸ ਵੀਡੀਓ ਨੂੰ ਲੋਕਾਂ ਨੇ ਖੂਬ ਪਸੰਦ ਕੀਤਾ ਤੇ ਹੁਣ ਇਸ ਵੀਡੀਓ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੈਗੀ ਏ ਤੇ ਇਹ ਵੀਡੀਓ ਪੂਰੇ ਅ, ਜਿਹੜੇ ਸਮਾਜ ਦੇ ਜਿਹੜੇ ਸਮਾਜ ਸੇਵੀ ਹੈਗੇ ਆ, ਉਹ ਪਹੁੰਚ ਰਹੇ ਹੈਗੇ ਆ। ਔਰ ਦੱਸ ਦਈਏ ਕਿ ਇਹ ਜਿਹੜਾ ਅ, ਜਿਹੜੀ ਵੀਡੀਓ ਹੈਗੀ ਏ, ਗੁਰੂ ਹਰਸਹਾਏ ਦਾ ਜਿਹੜਾ ਵਿਧਾਨ ਸਭਾ ਹਲਕਾ ਹੈਗਾ ਫਿਰੋਜ਼ਪੁਰ ਦੇ ਵਿੱਚ ਸੈਦੋਕੇ ਨਾਲ ਜਿਹੜਾ ਪਿੰਡ ਹੈਗਾ, ਉੱਥੋਂ ਦਾ ਇਹ ਬੱਚਾ ਹੈਗਾ ਅਮਰਤ। ਸੋ ਅ, ਬੀਤੇ ਦਿਨ ਇੱਥੇ ਇੱਥੋਂ ਦੇ ਸਾਬਕਾ ਵਿਧਾਇਕ ਜਿਹੜੇ ਹੈਗੇ, ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਆਮਲਾ ਜੀ ਵੀ ਇੱਥੇ ਪਹੁੰਚਦੇ ਹੈਗੇ ਆ ਔਰ ਪਰਿਵਾਰ ਦਾ, ਬੱਚੇ ਦਾ ਹਾਲ ਚਾਲ ਪੁੱਛਦੇ ਹੈਗੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੈਗੇ ਤੇ ਨਾਲ ਹੀ ਨੌਕਰੀ ਤੇ ਲਵਾਉਣ ਦਾ ਵਾਅਦਾ ਵੀ ਕੀਤਾ ਗਿਆ, ਪਰਿਵਾਰ ਦੇ ਨਾਲ ਹੋਰ ਵੀ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ। ਸੋ ਮੌਕੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਜੇ, ਤੁਸੀਂ ਵੀ ਤਸਵੀਰਾਂ ਦੇਖੋ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈਗਾ, ਇਸ ਵੀਡੀਓ ਨੂੰ ਆਪਣੇ ਵੀਡੀਓ ਤੇ ਜ਼ਰੂਰ ਕਮੈਂਟ ਕਰਨਾ। ਔਰ ਮੌਕੇ ਦੀਆਂ ਤਸਵੀਰਾਂ ਦੇਖਦੇ ਹੋਰ ਵੀ ਪੱਤਰਕਾਰਾਂ ਨਾਲ ਵੀਰਾਂ ਨਾਲ ਇੱਥੇ ਗੱਲਬਾਤ ਹੋਈ ਹੈਗੀ ਹੈ। ਅ, ਸਾਬਕਾ ਵਿਧਾਇਕ ਰਮਿੰਦਰ ਸਿੰਘ ਆਂਵਲਾ, ਅ, ਆਪਾਂ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਤਸਵੀਰਾਂ।
ਅੰਮ੍ਰਿਤ ਦੇ ਘਰੇ ਆਏ ਹੋ, ਕੀ ਤੁਸੀਂ ਸਹੂਲਤ ਦੇਣ ਆਏ ਹੋ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੋ ਰਹੇ ਆ?
ਦੇਖੋ, ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਹਾਂ, ਅਸੀਂ ਕੀਤੀ ਹੈ ਇਸ ਪਰਿਵਾਰ ਦੀ। ਔਰ ਅ, ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਇਹਨਾਂ ਦੋਨਾਂ ਨੂੰ ਅ, ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਮ- ਹੁੰਦੀਆਂ, ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਵੱਧ ਰਹੇ ਹੈ, ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਔਰ ਦੂਸਰੀ ਗੱਲ, ਜਿਹੜਾ ਰਾਸ਼ਨ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਤੌਰ ਤੇ ਅਫਸਰਾਂ ਨੂੰ, ਪੰਚਾਇਤ ਅਫਸਰਾਂ ਨੂੰ ਵੀ, ਸੈਕਟਰੀਆਂ ਨੂੰ ਵੀ। ਉਹ ਜਦੋਂ ਪਿੰਡਾਂ 'ਚ ਜਾਂਦੇ ਆ, ਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਆ ਡਿਵੈਲਪਮੈਂਟ ਦਾ, ਜਿਵੇਂ ਅੱਜ ਆਹ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ, ਜਿੰਨੀਆਂ ਫੰਡਸ ਪਏ ਸੀ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ। ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ। ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ।
ਸਰ, ਇੱਕ ਵੱਡਾ ਸਵਾਲ ਹੈ ਕਿ ਵੀਹ ਤਰੀਕ ਨੂੰ ਵੀਡੀਓ ਬਣੀ, ਤੇਈ ਤਰੀਕ ਨੂੰ ਵਾਇਰਲ ਹੋਈ, ਅੱਜ ਸਤਾਈ ਤਰੀਕ ਹੋ ਗਈ ਹੈ।
ਆਵਲਾ ਸਾਹਿਬ, ਜਦੋਂ ਇਹ ਵੀਡੀਓ ਵੇਖੀ
ਸੱਤ ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਹੈ, ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚੇ ਹੈ, ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ। ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ?
ਨਹੀਂ ਦੇਖੋ, ਅਹ ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ। ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ।
ਤੁਸੀਂ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ?
ਬਹੁਤ ਅ, ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ। ਅੱਖਾਂ 'ਚ, ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ। ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ। ਉਹਨਾਂ 'ਚ ਇੱਕ ਅ, ਇੰਗਲੈਂਡ ਦੇ ਵਾਸੀ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਗੋਰੇ ਸੀਗੇ। ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ। ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿ ਉਹ ਕੀ ਬੋਲਦਾ।
ਹੂੰ।
ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ ਪੰਜਾਬ, ਉਹਨਾਂ ਦੇ ਬੱਚੇ ਅੱਜ ਭੁੱਖੇ ਹੈ।
ਆਵਲਾ ਜੀ, ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ, ਨਕਦ ਵੀ ਦੇ ਕੇ ਚੱਲੇ, ਅਹ ਕੀ ਸੁਨੇਹਾ ਹੈਗਾ ਹੈ ਹੋਰ ਸਮਾਜ ਸੇਵੀਆਂ ਦੇ ਲਈ ਵੀ ਸਰਕਾਰਾਂ ਦਾ ਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਕੁ ਹੋਇਆ, ਅ- ਆਧਾਰ ਕਾ- ਕਾਰਡ ਹੀ ਨਹੀਂ ਬਣੇ ਇਹਨਾਂ ਦੇ, ਰਾਸ਼ਨ ਕਾਰਡ ਹੀ ਨਹੀਂ ਬਣੇ, ਹੋਰ ਕੀ ਹੋ ਸਕਦਾ?
ਸਰ, ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਅਸਮਰਥ ਹੈ।
ਦੇਖੋ, ਅਹ, ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ, ਲੋੜਵੰਦ ਦੀ ਮਦਦ ਕਰ ਸਕਦੇ ਆ, ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ।
ਦਾ ਨਾਮ
ਅਮਰਤ ਸਿੰਘ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਲਾ ਪੁੱਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ ਕਣਕ ਆਉਂਦੀ ਉਹ ਮਿਲਦੀ ਨਹੀਂ?
ਹਾਂਜੀ ਹਾਂਜੀ ਵੀਰੇ, ਪਹਿਲਾਂ ਸਾਡੇ ਪ੍ਰੂਫ ਨਹੀਂ ਬਣੇ ਸੀ, ਆਧਾਰ ਕਾਰਡ ਨਹੀਂ ਬਣੇ ਸੀ, ਕਿਉਂਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਤੇ ਜਦੋਂ ਅਸੀਂ ਆਧਾਰ ਕਾਰਡ ਬਣਾਉਣਾ ਤੇ ਉਹਨਾਂ ਨੇ ਕਹਿਣਾ ਵੀ ਚਲੋ ਫਾਰਮ ਭਰ ਦਿਓ, ਅਸੀਂ ਫਾਰਮ ਭਰ ਕੇ ਆ ਜਾਣਾ ਤੇ ਰਿਜੈਕਟ ਹੋ ਜਾਣੇ ਸਾਡੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਿਜੈਕਟ ਹੋ ਜਾਂਦੇ।
ਇੱਥੇ ਪੁੱਤ, ਇੱਥੇ ਖੜਾ।
ਤੁਸੀਂ ਨਾ ਜੀਵਾ ਰਾਈ
ਨਹੀਂ, ਗੱਡੀ 'ਚ ਨਹੀਂ ਬਹਿਣਾ।
ਅਸੀਂ ਗਏ ਤੇ ਉੱਥੇ ਸਾਡੇ ਕਹਿ ਕੇ ਤੇ ਆਧਾਰ ਕਾਰਡ ਬਣਵਾ ਲਿਆ ਤੇ ਫਿਰ ਸਾਡੇ
ਗੱਡੀ 'ਚ। ਉਹ ਉਧਰ ਜਾਓ ਬਹਿ।
ਫਿਰ ਸਾਡੇ ਵੀ ਰਾਸ਼ਨ ਕਾਰਡ ਇਸ ਲਈ ਨਹੀਂ ਬਣਿਆ। ਪਹਿਲਾਂ ਇਹਨਾਂ ਦਾ ਬਣਿਆ ਸੀ ਮੰਮੀ ਹਰਾਂ ਨਾਲ, ਜਦੋਂ ਸਾਡੀ ਮੈਰਿਜ ਹੋ ਗਈ ਤਾਂ ਉਦੋਂ ਕੱਟਿਆ ਗਿਆ ਰਾਸ਼ਨ ਕਾਰਡ। ਉਹ ਕਹਿੰਦੇ ਚੱਲ ਦੁਬਾਰਾ ਬਣਾਵਾਂਗੇ, ਪ੍ਰੂਫ ਬਣ ਗਏ। ਫਿਰ ਉਹ ਆਂਦੇ ਵੀਰੇ ਹਾਲੇ ਸਾਈਡ ਨਹੀਂ ਖੁੱਲੀ, ਜਦੋਂ ਸਾਈਡ ਖੁੱਲੇਗੀ ਨਾ ਤਾਂ ਅਸੀਂ ਉਦੋਂ ਜ਼ਰੂਰ ਤੁਹਾਡਾ ਨਾਂ ਪਾਵਾਂਗੇ। ਹਾਲੇ ਤਾਂ ਵੀਰੇ ਅਸੀਂ ਗੇੜੇ ਗੂੜੇ ਮਾਰ ਕੇ ਤੇ ਥੱਕ ਕਰ ਕੇ ਤੇ ਘਰੇ ਬਹਿ ਗਏ। ਬੱਚਿਆਂ ਨੂੰ ਇੰਨੀ ਗਰਮੀ 'ਚ ਜਾਂ ਠੰਡ 'ਚ ਜਾਣਾ ਕਿੰਨਾ ਮੁਸ਼ਕਲ ਹੈ।
ਅਹ ਅਸੀਂ ਨੰਬਰ ਦਿੱਤੇ ਤੇ ਸਾਨੂੰ ਕਿਤੇ ਕਰ ਲੈਂਦੇ, ਤੁਹਾਡੇ ਅਸੀਂ ਬਣਵਾ ਦੇਣੇ ਸੀ। ਹੁਣ ਬਣ ਗਿਆ ਕੁਝ ਕਿ ਨਹੀਂ ਬਣਿਆ?
ਹੁਣ ਲੈ ਗਏ ਜੀ, ਲਿਖ ਕੇ ਲੈ ਗਏ ਰਾਸ਼ਨ ਕਾਰਡ ਬਣ
ਕੋਈ ਨਹੀਂ, ਕੱਲ ਪਤਾ ਕਰਕੇ ਤੁਹਾਨੂੰ ਦੱਸ
ਆਵਲਾ ਸਾਹਿਬ ਦਾ ਪਹਿਲੇ ਵਸੀਆ ਬਹੁਤ ਜ਼ਰੂਰੀ ਸੀ ਜੀ।
ਆ।
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭੈਣ ਤੁਸੀਂ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਈ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹਦੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਤੇ ਇਹ ਕਰੋਗੇ ਕਿ ਤੁਸੀਂ ਕਰੋਗੇ?
ਜਿੱਦਾਂ ਮਰਜ਼ੀ ਦੇਖ ਲਓ, ਚਾਹੇ ਇਹਨਾਂ ਨੂੰ ਦਵਾ ਦਿਓ। ਇਹਨਾਂ ਦੀਆਂ ਅੱਖਾਂ ਖਰਾਬ ਨੇ।
ਇਹਨਾਂ ਦੀਆਂ ਅੱਖਾਂ ਬਹੁਤ ਖਰਾਬ ਨੇ।
ਬਹਿਣ ਵਾਲੀ ਤਾਂ ਕਰ ਸਕਦਾ ਨਾ?
ਹਾਂਜੀ, ਬਹਿ ਹਾਂਜੀ।
ਪਾਣੀ ਪਾਣੀ ਪਿਆਣਾ ਜੀ। ਕੋਈ ਨੀ ਤੈਨੂੰ।
ਕੋਈ ਨਹੀਂ ਪੁੱਤ, ਇਹਨਾਂ ਮੁੰਡੇ ਦਾ ਦਾਦਾ ਹੈਗਾ, ਉਹ ਵੀ ਕਰ ਲੈਂਦੇ ਜੀ, ਬਜ਼ੁਰਗ ਨੇ ਬਹਿ।
ਹਾਂਜੀ, ਉਹ ਵੀ।
ਕਿੰਨਾ ਪੜ੍ਹਿਆ ਜੋ?
ਹਾਂਜੀ, ਅੱਠਵੀਂ ਪੜ੍ਹੀ, ਅੱਠਵੀਂ ਪੜ੍ਹੀ।
ਤੁਹਾਨੂੰ ਦੋਵਾਂ ਨੂੰ ਲਵਾ ਦਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਆਵਲਾ ਜੀ, ਦੇ ਦਿਓ ਨੌਕਰੀ ਜੀ, ਕਾਫੀ ਫੈਕਟਰੀਆਂ ਤੋਂ।
ਨਹੀਂ ਨਹੀਂ ਨਾ, ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ ਜੀ। ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦੇਣਾ।
ਹਾਂਜੀ।
ਤੇ ਕੱਲ ਤੋਂ ਪੱਕੀ ਨੌਕਰੀ ਤੁਹਾਡੇ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ।
ਠੀਕ ਹੈ।
ਤੇ ਇਕੱਠੇ ਆ ਜਾਇਆ ਕਰੋ, ਫਿਰੋਜ਼ਪੁਰ ਤੁਹਾਨੂੰ ਅਹ, ਦੇ ਦਿੰਦੇ ਆ।
ਠੀਕ ਹੈ ਵੀਰੇ।
ਠੀਕ ਹੈ।
ਧੰਨਵਾਦ ਵੀਰੇ।
ਤੁਸੀਂ ਉੱਥੇ ਅਹ, ਜੋ ਇਹਦੇ ਲੈਵਲ ਦੀ ਹੈ ਇਹਨੂੰ, ਜੋ ਤੁਹਾਡੇ ਲੈਵਲ ਦਾ ਉਹ ਤੁਹਾਨੂੰ ਜਾਂ ਦੇ- ਜੋ- ਫੋਨ ਕਰ ਦਿਓ, ਮੈਂ ਕਰ
ਠੀਕ ਧੰਨਵਾਦ ਵੀਰੇ।
ਫੋਨ ਕਰ ਦਿਓ ਨੌਕਰੀ
ਫੋਨ ਦੇ
ਆ ਵੀ ਨੌਕਰੀ ਲੈਟਰ ਇਹ ਪ੍ਰੂਫ ਕਰ ਦਿਓ ਇੰਤਜ਼ਾਮ ਨੌਕਰੀ ਦਾ ਵੀ ਕਰ ਦਿਓ।
ਫੋਨ ਦੇ।
ਫੋਨ ਭਾਜੀ ਦਾ ਤਿਆਰ ਹੈ।
ਆਜੋ ਸੁਖਦੇਵ ਜੀ।
ਮੋਦੀ ਸਾਹਿਬ ਨੌਕਰੀ।